ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਸੋਹਣਾ ਜਿਹਾ ਲਹਿੰਗਾ ਸੂਟ ਲੈ ਕੇ ਆਏ ਹਾਂ ਜੀ ਫੁਲਕਾਰੀ ਦੀ ਸ਼ਰਟ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਆਪਾਂ ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਹੈ ਜੀ। ਇਹ ਤੁਸੀਂ ਦੇਖ ਰਹੇ ਹੋ ਜੀ, ਇਹ ਹੈਗਾ ਜੀ ਸ਼ਰਟ, ਇਹ ਫੁਲਕਾਰੀ ਦੀ ਸ਼ਰਟ ਹੈ ਜੀ। ਇਸ ਤਰ੍ਹਾਂ ਇਹਦਾ ਬਾਰਡਰ ਬਣਿਆ ਹੋਊਗਾ, ਚੈੱਕ ਕਰ ਸਕਦੇ ਹੋ ਜੀ। ਬਹੁਤ ਸੋਹਣਾ ਇਹਦਾ ਬਾਰਡਰ ਬਣਿਆ, ਉੱਪਰ ਤੱਕ ਇਸ ਤਰ੍ਹਾਂ ਇਹਦਾ ਡਿਜ਼ਾਈਨ ਬਣਿਆ ਫੁਲਕਾਰੀ ਦਾ ਸਾਰੀ ਸ਼ਰਟ ਦੇ ਉੱਪਰ। ਇਹ 2.5 ਮੀਟਰ ਸ਼ਰਟ ਦਾ ਫੈਬਰਿਕ ਹੈ ਜੀ। ਫਰੰਟ, ਬੈਕ, ਬਾਜੂ ਇਹਦਾ ਸਾਰਾ ਇਸੇ ਤਰ੍ਹਾਂ ਦਾ ਹੀ ਬਣੂਗਾ ਜੀ। ਬਹੁਤ ਹੀ ਜ਼ਿਆਦਾ ਸੋਹਣਾ ਇਹ ਖੱਦਰ ਦੇ ਉੱਪਰ ਵਰਕ ਕੀਤਾ ਹੋਇਆ ਜੀ ਤੇ ਬਹੁਤ ਹੀ ਸਫਾਈ ਦੇ ਨਾਲ ਇਹ ਸ਼ਰਟ ਤੁਹਾਨੂੰ ਮਿਲੂਗੀ ਜੀ। ਖੱਦਰ ਦਾ ਫੈਬਰਿਕ ਆਊਗਾ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਇਹ ਬਣਿਆ ਸਾਰੀ ਸ਼ਰਟ ਦੇ ਉੱਪਰ ਤੇ ਬੈਕ ਵੀ ਸੇਮ ਆਊਗੀ, ਫਰੰਟ ਵੀ ਸੇਮ ਆਊਗਾ, ਬਾਜੂ ਵੀ ਸੇਮ ਆਉਣਗੀਆਂ ਤੇ ਇਸ ਤਰ੍ਹਾਂ ਇਹਦਾ ਬਾਰਡਰ ਬਣਿਆ। ਤੁਸੀਂ ਇਹਦੇ ਨਾਲ ਕੋਈ ਵੀ ਬਾਟਮ ਰੈਡੀ ਕਰਵਾ ਸਕਦੇ ਹੋ ਜੀ। ਇਹ ਔਨ ਆਰਡਰ ਪੀਸ ਆਪਾਂ ਰੈਡੀ ਕੀਤਾ ਜੀ। ਇਹ ਦੀਦੀ ਨੇ ਬਣਵਾਈ ਹੈ ਜੀ। ਇਹਦੇ ਨਾਲ ਐਵੇਂ ਦੀ ਸਕਿਨ ਕਲਰ ਦੀ ਬਾਟਮ, ਨਾਲ ਲਹਿੰਗਾ ਤੇ ਨਾਲ ਆਊਗੀ ਜੀ ਦੁਪੱਟਾ। ਸੇਮ ਫੈਬਰਿਕ ਦਾ ਜੀ, ਚਨੂਨ ਦਾ, ਚਨੂਨ ਦੇ ਫੈਬਰਿਕ ਦੇ ਉੱਪਰ ਬਣਵਾਇਆ ਜੀ ਇਹ ਲਹਿੰਗਾ ਵੀ ਤੇ ਬਾਟਮ ਵੀ ਤੇ ਦੁਪੱਟਾ ਵੀ। ਇਹ ਦੇਖੋ ਜੀ, ਇਹ ਹੈ ਦੁਪੱਟਾ ਇਹਦਾ। ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਕਰਕੇ ਦੁਪੱਟੇ ਦੇ ਉੱਪਰ ਰੈਡੀ ਕੀਤਾ ਜੀ। ਬਹੁਤ ਸੋਹਣੀ ਲੈਸ ਦੀ ਫਿਨਿਸ਼ਿੰਗ ਕੀਤੀ ਹੈ, ਬਹੁਤ ਸੋਹਣੀ ਲੈਸ ਲਗਾਈ ਹੈ ਇਸ ਤਰ੍ਹਾਂ ਦੀ। ਬਹੁਤ ਸੋਹਣਾ ਜਿਹਾ ਇਹਦਾ ਸਕਿਨ ਜਿਹਾ ਸ਼ੇਡ ਹੈ। ਇਹ ਵਾਈਟ ਫੈਬਰਿਕ ਸੀ ਜੀ, ਬੂਟੀ ਵਾਲਾ ਚਿਨੋਨ ਦਾ। ਤੁਸੀਂ ਦੇਖ ਸਕਦੇ ਹੋ ਜੀ, ਚਿਨੋਨ ਦਾ ਫੈਬਰਿਕ ਹੈ। ਇਹ ਦੇਖੋ, ਚਿਨੋਨ ਦਾ ਫੈਬਰਿਕ ਹੈ ਵਾਈਟ ਜੀ। ਆਪਾਂ ਉਹਨੂੰ ਡਾਈ ਕਰਵਾ ਕੇ ਪੂਰਾ ਇਹ 8, 8.5 ਮੀਟਰ ਕੱਪੜਾ ਆਪਾਂ ਡਾਈ ਕਰਵਾਇਆ ਸੀ ਜੀ, ਜਿਹਦੇ ਵਿੱਚ ਲਹਿੰਗਾ ਬਣ ਜੂਗਾ, ਬਾਟਮ ਬਣ ਜੂਗੀ ਤੇ ਦੁਪੱਟਾ ਆਪਾਂ ਰੈਡੀ ਕਰਤਾ ਜੀ। ਇਸ ਤਰ੍ਹਾਂ ਦੁਪੱਟੇ ਦੇ ਫੋਰ ਸਾਈਡ ਆਪਾਂ ਇਹ ਲੈਸ ਦੀ ਫਿਨਿਸ਼ਿੰਗ ਕੀਤੀ ਹੈ। ਬਹੁਤ ਸੋਹਣੀ ਵਿੱਚ ਇਹਦੇ ਬੂਟੀ ਹੈ। ਦੇਖੋ ਜੀ, ਬਹੁਤ ਸੋਹਣਾ ਫਿਨਿਸ਼ਿੰਗ ਕਰਕੇ ਆਪਾਂ ਇਹ ਦੁਪੱਟਾ ਫਿਨਿਸ਼ ਕੀਤਾ ਜੀ। 2.5 ਮੀਟਰ ਦਾ ਦੁਪੱਟਾ ਰੈਡੀ ਕਰਿਆ ਤੇ ਇਹ ਆਪਾਂ ਤੁਹਾਨੂੰ ਹੁਣ ਇਸ ਤਰ੍ਹਾਂ, ਇਹ ਦੇਖੋ ਜੀ, ਇਹ ਆਪਾਂ ਇਹਦੇ ਨਾਲ ਇਸ ਤਰ੍ਹਾਂ ਇਹਦਾ ਲਹਿੰਗਾ ਬਣ ਜੂਗਾ ਜੀ। ਇਹ ਇਸ ਤਰ੍ਹਾਂ ਲਹਿੰਗਾ ਬਣ ਜੂਗਾ ਜੀ ਤੇ ਨਾਲ ਇਹਦੇ ਬਾਟਮ ਵੀ ਬਣ ਜੂਗੀ, ਲਹਿੰਗਾ ਵੀ ਬਣ ਜੂਗਾ ਜੀ। 8.5 ਮੀਟਰ ਕੱਪੜਾ ਆਪਾਂ ਇਹ ਰੈਡੀ ਕਰਿਆ ਜੀ ਨਾਲ ਇਹਦੇ। ਤੇ ਲਹਿੰਗੇ ਦੇ ਨੀਚੇ ਵੀ ਇਸ ਤਰ੍ਹਾਂ ਉਸੇ ਲੈਸ ਦੀ ਫਿਨਿਸ਼ਿੰਗ ਹੋ ਜੂਗੀ। ਆਪਾਂ ਇਹ ਲੈਸ ਨਾਲ ਦੀਦੀ ਨੂੰ ਆਪਾਂ ਇਹ ਨਾਲ ਭੇਜਤੀ ਸੀ, ਦੀਦੀ ਆਪਣੇ ਆਪ ਫਿਨਿਸ਼ਿੰਗ ਕਰਵਾ ਲੈਣਗੇ ਜੀ ਜਦੋਂ ਲਹਿੰਗਾ ਬਣਵਾਉਣਗੇ। ਤੇ ਸੇਮ ਲੈਸ ਲਹਿੰਗੇ ਤੇ ਲੱਗ ਜੂਗੀ, ਸੇਮ ਦੁਪੱਟੇ ਤੇ ਹੈ ਜੀ।
ਆਪਾਂ ਐਕਸਟਰਾ ਲੈਸ ਭੇਜੀ ਹੈ ਜੀ, ਮੂਹਰੇ ਬਾਰਡਰ ਤੇ ਵੀ ਲਵਾ ਲੈਣਗੇ, ਬਾਜੂ ਤੇ ਵੀ ਲਵਾ ਲੈਣਗੇ ਜੀ। ਬਹੁਤ ਸੋਹਣਾ ਜਿਹਾ ਪੀਸ ਬਣ ਕੇ ਇਹ ਰੈਡੀ ਹੋਇਆ ਤੇ ਲਹਿੰਗਾ ਹੈ, ਬਾਟਮ ਹੈ, ਸ਼ਰਟ ਹੈ। ਇਹ ਦੇਖੋ ਜੀ, ਇਹ ਆਪਾਂ ਲੈਸ ਨਾਲ ਦੀ ਭੇਜ ਦਾਂਗੇ ਤੇ ਬਹੁਤ ਸੋਹਣਾ ਇਹ ਬਣ ਕੇ ਰੈਡੀ ਹੋਇਆ। ਤੁਸੀਂ ਵੀ ਇਸ ਤਰ੍ਹਾਂ ਦੇ ਸਾਡੇ ਤੋਂ ਲਹਿੰਗਾ ਸੂਟ, ਫੁਲਕਾਰੀ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਪਲੀਜ਼ ਕਮੈਂਟ ਜ਼ਰੂਰ ਕਰਿਓ ਜੀ ਤੁਹਾਨੂੰ ਇਹ ਕਿਵੇਂ ਦਾ ਲੱਗਿਆ। ਤੇ ਇੱਕ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਇਸ ਤਰ੍ਹਾਂ ਦੇ ਹੋਰ ਸੋਹਣੀ ਸੋਹਣੀਆਂ ਵੀਡੀਓ ਦੇਖਣ ਲਈ। ਬਹੁਤ ਬਹੁਤ ਧੰਨਵਾਦ ਜੀ, thank you.